ਥੋੜਾ ਜਿਹਾ ਬੋਲ, ਥੋੜਾ ਜਿਹਾ ਬੋਲਦੇ, ਅੱਜ ਤੁਸੀਂ ਆਏ ਜੇ ਅਦਾਲਤ ਦੇ ਵਿੱਚ।
ਜਾਂਦੇ ਤੇ ਛੱਡ ਦੇ।
ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਮੈਮ, ਕੇਸ ਕੀ ਯਾਰ, ਇਸ ਮਸਲੇ 'ਚ ਅਸੀਂ ਆਏ ਹਾਂ।
ਮੈਮ, ਕਿਹੜੀ ਤਰੀਕ ਹੈ?
ਪਲੀਜ਼ ਮੈਮ, ਬਰੀਫ ਤੇ ਕਰ ਦਿਓ ਥੋੜਾ ਜਿਹਾ, ਥੋੜਾ ਬਰੀਫ ਤੇ ਕਰ ਦਿਓ ਮੈਮ। ਮੈਮ, ਵਿਰੋਧ ਕਿਉਂ ਹੋਇਆ ਤੁਹਾਡੀ ਕਿਹੜੀ
ਤਾਰ ਤਾਰ।
ਮੇਰਾ ਨਾਮ ਜਗਦੀਪ ਵੜਿੰਗ ਹੈ ਜੀ। ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ 'ਚ ਆਏ ਆ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਅ, ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਅ, ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ।
ਜੀ। ਜੀ।
ਤੇ ਅ, ਉਹ ਨਤਮਸਤਕ ਵੀ ਹੋ ਗਿਆ ਜੀ।
ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਅ, ਕਿਸੇ ਨੂੰ ਕ- ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅ, ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਤੇ ਦੂ- ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ?
ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ ਨੀਰੂ ਬਾਜਵਾ?
ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਨਾ ਆਪਣਾ ਆਪਣਾ ਮਾਫੀ ਆਪਾਂ ਮੰਗੀ ਹੈ ਜੀ ਉਸ ਚੀਜ਼ ਦੀ, ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ ਜਾਂ
ਫੈਸਲਾ ਨਹੀਂ ਆਇਆ।
ਹਾਂਜੀ, ਹੋਰ ਥੋੜੇ ਟਾਈਮ ਚ ਦਸ ਪੰਦਰਾਂ ਵੀਹ ਮਿੰਟ ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਪਹੁੰਚੇ ਇੱਥੇ?
ਹਾਂਜੀ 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 ਉਹ ਵੀ ਆਏ।
ਸਰ, ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮ- ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।